ਇਹੋ ਜਿਹਾ ਇਮਾਨਦਾਰ ਲੀਡਰ ਮੈਂ ਕਹਿੰਦਾ ਪੂਰੇ ਦੇਸ਼ ਭਰ ਦੇ ਵਿੱਚ ਇਹੋ ਜਿਹਾ ਆਗੂ ਆਪਾਂ ਨੂੰ ਨਹੀਂ ਮਿਲਣਾ। ਜੇਕਰ ਆਪਾਂ ਲੋਕਾਂ ਨੇ ਇਹੋ ਜਿਹਾ ਆਗੂ ਗਵਾ ਲਿਆ ਤਾਂ ਜ਼ਿੰਦਗੀ ਭਰ ਦੇ ਵਿੱਚ ਤਕਰੀਬਨ ਚਾਲੀ ਪੰਜਾਹ ਸਾਲ ਆਪਾਂ ਨੂੰ ਲੱਗ ਜਾਣੇ ਆ ਇਹੋ ਜਿਹੇ ਆਗੂ ਨੂੰ ਪੈਦਾ ਕਰਨ ਵਾਸਤੇ।
ਕਾਫੀ ਜਥੇਬੰਦੀਆਂ ਨੇ ਜਿਹੜੀਆਂ ਉਹ ਪ੍ਰੋਟੈਸਟ ਤੋਂ ਬਾਹਰ ਨੇ, ਬਿਆਨ ਵੀ ਆ ਰਹੇ ਨੇ, ਗੱਲਬਾਤ ਵੀ ਹੋ ਰਹੀ ਆ,
ਆਸ ਹੈ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਭਾਵੇਂ ਆਪਣੀ ਜ਼ਿੰਦਗੀ ਤੋਂ ਰੁਖਸਤ ਹੋ ਸਕਦੇ ਆ, ਪਰ ਇਸ ਅੰਦੋਲਨ ਨੂੰ ਜਿੱਤ ਕੇ ਜਾਣਗੇ।
ਪਰ ਬਹੁਤੇ ਕਿਸਾਨ ਆਗੂਆਂ ਦਾ ਇੱਕ ਬਿਆਨ ਆ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਸ਼ੁਰੂ ਕਰਨ ਦੀ ਲੋੜ ਨਹੀਂ ਸੀ, ਨਹੀਂ ਕਰਨਾ ਚਾਹੀਦਾ ਸੀ, ਕਿ ਇਹ ਵੱਡਾ ਫੈਸਲਾ, ਬਹੁਤ ਗਲਤ ਫੈਸਲਾ ਲਿਆ ਉਹਨੇ।
ਜੇਕਰ ਉਹ ਇਸ ਅੰਦੋਲਨ ਦਾ ਸਾਥ ਨਹੀਂ ਦਿੰਦੇ ਤਾਂ ਸਾਰੀ ਉਮਰ ਸਾਡੇ ਜਿਹੜੇ ਲੋਕ ਹੈ ਉਹ ਤੁਹਾਨੂੰ ਕਦੇ ਵੀ ਮੂੰਹ ਨਹੀਂ ਲਾਉਣਗੇ। ਕਿਉਂਕਿ ਅੱਜ ਵੀ ਅਸੀਂ ਜੋ ਡੱਲੇਵਾਲ ਸਾਹਿਬ ਲਈ ਬੈਠੇ ਸੀ, ਚੜੂਨੀ ਸਾਹਿਬ ਜੀ ਨੂੰ ਵੀ ਕਹਿ ਰਹੇ ਸੀ ਕਿ ਗੁਰਨਾਮ ਸਿੰਘ ਤੂੰ ਦੇਖ ਲੈ, ਤੇਰੇ ਸਾਹਮਣੇ ਆ ਜੋ ਕੁਛ ਹੋ ਰਿਹਾ। ਜੇ ਇਹ ਕੋਈ ਭਾਣਾ ਇਹੋ ਜਿਹਾ ਵਾਪਰ ਗਿਆ ਤਾਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਕਦੇ ਵੀ ਮਾਫ ਨਹੀਂ ਕਰਨਾ। ਹੱਥ ਜੋੜ ਕੇ ਬੇਨਤੀ ਹੈ ਸਾਰੇ ਆਗੂ ਸਾਹਿਬਾਨਾਂ ਨੂੰ ਕਿ ਤੁਸੀਂ ਜਿਹੜੀਆਂ ਆਪਣੀਆਂ ਨਿੱਕੀਆਂ ਮੋਟੇ ਜਿਹੜੇ ਗਿਲੇ ਸ਼ਿਕਵੇ ਆ ਉਹ ਬਾਅਦ ਦੇ ਵਿੱਚ ਕਰ ਲਿਓ, ਪਰ ਤੁਸੀਂ ਇਸ ਸਮੇਂ ਸਾਨੂੰ ਸਾਡੇ ਇਸ ਬਾਪੂ ਨੂੰ ਜ਼ਰੂਰਤ ਆ ਤੁਹਾਡੀ, ਤੁਸੀਂ ਸਾਰੇ ਇੱਕ ਮੰਚ ਦੇ ਇਕੱਠੇ ਹੋ।
ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਅਸੀਂ ਕਿਸੇ ਜਥੇਬੰਦੀ ਨੂੰ ਮਾਫ ਨਹੀਂ ਕਰਾਂਗੇ, ਨਾ ਅੱਜ ਤੋਂ ਬਾਅਦ ਮੂੰਹ ਲਾਵਾਂਗੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਖਨੌਰੀ ਬਾਰਡਰ ਤੇ ਮਰਨ ਵਰਤ ਲਗਾਤਾਰ ਜਾਰੀ ਆ ਜਗਜੀਤ ਸਿੰਘ ਡੱਲੇਵਾਲ ਦਾ, ਅੱਜ ਵੀਹਵਾਂ ਦਿਨ ਆ ਮਰਨ ਵਰਤ ਦਾ, ਅਤੇ ਉਸ ਤੋਂ ਬਾਅਦ ਲਗਾਤਾਰ ਜਿਹੜੇ ਕਿਸਾਨ ਨੇ ਉਹ ਪਹੁੰਚ ਰਹੇ ਨੇ, ਜਾਣੀ ਕਿ ਟਰਾਲੀਆਂ ਦੇ ਕਾਫਲੇ ਵੀ ਵੱਡੀ ਗਿਣਤੀ 'ਚ ਇੱਥੇ ਦੁਬਾਰਾ ਪਹੁੰਚਣੇ ਸ਼ੁਰੂ ਹੋਏ ਨੇ, ਕਿਉਂਕਿ ਪਹਿਲਾਂ ਵੀ ਲਗਾਤਾਰ ਫਰਵਰੀ ਤੋਂ ਇਹ ਪ੍ਰੋਟੈਸਟ ਚੱਲ ਰਿਹਾ, ਪ੍ਰਦਰਸ਼ਨ ਚੱਲ ਰਿਹਾ। ਅਸੀਂ ਚੱਠੇ ਪਿੰਡ ਦੇ ਵਿੱਚ ਮੌਜੂਦ ਹਾਂ, ਮਤਲਬ ਚੱਠੇ ਪਿੰਡ ਦੀ ਜਿਹੜੀ ਇੱਥੇ ਕਿਸਾਨ ਆਗੂ ਪਹੁੰਚੇ ਹੋਏ ਨੇ, ਉਹਨਾਂ ਦੀ ਟਰਾਲੀਆਂ ਪਹੁੰਚੀਆਂ ਹੋਈਆਂ ਨੇ, ਉਹਨਾਂ ਆਪਣਾ ਚੱਠਾ ਪਿੰਡ ਹੀ ਬਣਾ ਰੱਖਿਆ ਇੱਥੇ। ਸੋ ਉੱਥੇ ਪਹੁੰਚੇ ਹੋਏ ਆ, ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ। ਬਾਕੀ ਜਿਹੜੇ ਕਿਸਾਨ ਆਗੂ ਨੇ ਉਹ ਇੱਥੇ ਮੌਜੂਦ ਨੇ, ਨੌਜਵਾਨ ਇੱਥੇ ਮੌਜੂਦ ਨੇ। ਲਗਾਤਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਡਾਊਨ ਹੋ ਰਹੀ ਆ, ਚਿੰਤਾ ਵੀ ਜਤਾ ਰਹੇ ਨੇ, ਗੱਲਬਾਤ ਵੀ ਕਰਾਂਗੇ। ਬਾਈ ਜੀ ਗੁਰਪਿਆਰ ਸਾਡੇ ਨਾਲ ਮੌਜੂਦ ਨੇ। ਗੁਰਪਿਆਰ ਚੱਠੇ ਬਾਈ ਜੀ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਪਹੁੰਚਿਆਂ ਨੂੰ, ਇੱਥੇ ਆਇਆਂ ਨੂੰ?
ਬਾਈ ਜੀ ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇਸ ਕਿਸਾਨੀ ਅੰਦੋਲਨ ਨੂੰ ਆਪਣੇ ਚੈਨਲ ਰਾਹੀਂ ਲੋਕਾਂ ਦੇ ਤੱਕ ਲੈ ਕੇ ਜਾ ਰਹੇ ਹੋ। ਸਾਡੀ ਜਿਹੜੀ ਨਗਰ ਦੀ ਟੀਮ ਹੈ ਉਹ ਤਕਰੀਬਨ ਪਿਛਲੇ ਸਾਲ ਤੋਂ ਇੱਥੇ ਡਟੀ ਹੋਈ ਹੈ। ਚੌਵੀ ਘੰਟੇ ਸਾਡੀ ਇੱਥੇ ਸੰਗਤ ਜਿਹੜੀ ਰਹਿੰਦੀ ਹੈ। ਸਾਡੇ ਬਜ਼ੁਰਗ ਸਾਹਿਬਾਨ, ਸਾਡੇ ਨੌਜਵਾਨ ਬੜੇ ਲੰਮੇ ਸਮੇਂ ਤੋਂ ਇੱਥੇ ਡਟੇ ਹੋਏ ਆ ਤੇ ਇਸ ਲੜਾਈ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡੇ ਲੋਕਾਂ ਦਾ ਹੈਗਾ ਤੇ ਸਾਡੇ ਨਗਰ ਦਾ ਪਹਿਲ ਕਦਮ ਜਿਹੜਾ ਇੱਥੇ ਹਮੇਸ਼ਾ ਹੀ ਰਿਹਾ ਪਿਛਲੇ ਅੰਦੋਲਨ ਦੇ ਵਿੱਚ ਵੀ ਤੇ ਇਸ ਅੰਦੋਲਨ ਦੇ ਵਿੱਚ ਵੀ।
ਬਿਲਕੁਲ। ਗੁਰਪਿਆਰ ਬਾਈ ਜੀ, ਕਿਵੇਂ ਦੇਖਦੇ ਹੋ ਹੁਣ ਜਦੋਂ ਦਾ ਮਰਨ ਵਰਤ ਸਟਾਰਟ ਹੋਇਆ, ਜਿਹੜੇ ਹਾਲਾਤ ਨੇ ਉਹ ਚੇਂਜ ਹੋਏ ਨੇ? ਕਿਉਂਕਿ ਪਹਿਲਾਂ ਤਾਂ ਹੁਣ ਫਰਵਰੀ ਤੋਂ ਤੁਸੀਂ ਡਟੇ ਹੋਏ ਹੋ, ਬੈਠੇ ਹੋ ਇੱਥੇ, ਵੇਟ ਕਰ ਰਹੇ ਹੋ ਕਿ ਕੇਂਦਰ ਸਰਕਾਰ ਉਧਰੋਂ ਕੋਈ ਹਲਚਲ ਕਰੇ, ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਦੇਵੇ, ਪਰ ਹੁਣ ਤੋਂ ਜਦੋਂ ਤੋਂ ਮਰਨ ਵਰਤ ਸ਼ੁਰੂ ਹੋਇਆ। ਕੀ ਲੱਗਦਾ ਤੁਹਾਨੂੰ, ਇੱਕ ਇੱਕ ਦਿਨ ਸਹਾਈ ਸੀ ਪਹਿਲਾਂ, ਹੁਣ ਇੱਕ ਇੱਕ ਮਿੰਟ ਸਹਾਈ ਨਹੀਂ ਹੋ ਗਿਆ?
ਬਿਲਕੁਲ ਜੀ, ਦੇਖੋ ਆਪਾਂ ਦੇਖ ਰਹੇ ਹਾਂ ਕਿ ਸਾਡੇ ਸਤਿਕਾਰਯੋਗ ਕਿਸਾਨ ਆਗੂ ਜਿਨ੍ਹਾਂ ਨੇ ਹਮੇਸ਼ਾ ਹੀ ਖੇਤੀ ਦੀ ਗੱਲ ਕੀਤੀ ਹੈ, ਲੋਕਾਂ ਦੀ ਜ਼ਮੀਨਾਂ ਦੀ ਗੱਲ ਕੀਤੀ ਹੈ, ਜ਼ਮੀਰਾਂ ਦੀ ਗੱਲ ਕੀਤੀ ਹੈ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਤਕਰੀਬਨ ਵੀਹਵਾਂ ਦਿਨ ਉਹਨਾਂ ਨੂੰ ਮਰਨ ਵਰਤ 'ਤੇ ਹੋ ਗਿਆ ਤੇ ਉਹਨਾਂ ਦੀ ਸਿਹਤ ਜਿਹੜੀ ਬੜੀ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ, ਬੜੀ ਜਿਹੜੀ ਹਾਲਤ ਹੈ ਉਹ ਨਾਜ਼ੁਕ ਹੋ ਚੁੱਕੀ ਹੈ। ਲੋਕਾਂ ਤੱਕ ਇਹ ਗੱਲਾਂ ਪਹੁੰਚ ਚੁੱਕੀਆਂ ਨੇ, ਕਿਉਂਕਿ ਇਹੋ ਜਿਹਾ ਇਮਾਨਦਾਰ ਲੀਡਰ ਮੈਂ ਕਹਿੰਦਾ ਪੂਰੇ ਦੇਸ਼ ਭਰ ਦੇ ਵਿੱਚ ਇਹੋ ਜਿਹਾ ਆਗੂ ਆਪਾਂ ਨੂੰ ਨਹੀਂ ਮਿਲਣਾ। ਜੇਕਰ ਆਪਾਂ ਲੋਕਾਂ ਨੇ ਇਹੋ ਜਿਹਾ ਆਗੂ ਗਵਾ ਲਿਆ ਤਾਂ ਜ਼ਿੰਦਗੀ ਭਰ ਦੇ ਵਿੱਚ ਤਕਰੀਬਨ ਚਾਲੀ ਪੰਜਾਹ ਸਾਲ ਆਪਾਂ ਨੂੰ ਲੱਗ ਜਾਣੇ ਆ ਇਹੋ ਜਿਹੇ ਆਗੂ ਨੂੰ ਪੈਦਾ ਕਰਨ ਵਾਸਤੇ। ਸੋ ਇਸ ਕਰਕੇ ਸੰਗਤ ਜਿਹੜੀ ਹੈ ਪਹਿਲਾਂ ਵੀ ਲੰਬੇ ਸਮੇਂ ਤੋਂ ਡਟੀ ਹੈ, ਉਹ ਤਾਂ ਡਟੇ ਬੈਠੇ ਹੀ ਹੈ, ਪਰ ਹੁਣ ਪਿਛਲੇ ਹਫ਼ਤੇ ਤੋਂ ਆਪਾਂ ਦੇਖ ਰਹੇ ਹਾਂ ਕਿ ਸੰਗਤ ਦਿਨ ਭਰ ਦਿਨ ਲੋਕ ਜਾਗਰੂਕ ਹੋ ਰਹੇ ਆ ਤੇ ਵੱਡੀ ਗਿਣਤੀ ਦੇ ਵਿੱਚ ਰੋਜ਼ ਦੀ ਰੋਜ਼ ਜਿਹੜਾ ਆਪਣਾ ਹਜੂਮ ਲੈ ਕੇ ਇਹ ਖਨੌਰੀ ਬਾਰਡਰ ਤੇ ਸੰਭੂ ਬਾਰਡਰ ਤੇ ਪਹੁੰਚ ਰਹੇ ਆ।
ਬਿਲਕੁਲ, ਪਹਿਲਾਂ ਵੀ ਕਿਸਾਨੀ ਅੰਦੋਲਨ ਚੱਲਿਆ ਦਿੱਲੀ 'ਚ, ਤਕਰੀਬਨ ਇੱਕ ਸਾਲ ਕਿਸਾਨ ਬੈਠੇ, ਬਹੁਤ ਲੰਮਾ ਪ੍ਰਦਰਸ਼ਨ ਕੀਤਾ, ਪਰ ਹੁਣ ਕਿਵੇਂ ਦੇਖਦੇ ਹੋ, ਬਹੁਤ ਫਰਕ ਆ, ਕਾਫੀ ਜਥੇਬੰਦੀਆਂ ਨੇ ਜਿਹੜੀਆਂ ਉਹ ਪ੍ਰੋਟੈਸਟ ਤੋਂ ਬਾਹਰ ਨੇ, ਬਿਆਨ ਵੀ ਆ ਰਹੇ ਨੇ, ਗੱਲਬਾਤ ਵੀ ਹੋ ਰਹੀ ਆ। ਕੀ ਲੱਗਦਾ ਤੁਹਾਨੂੰ ਹੁਣ ਇੱਥੇ ਇਕਜੁੱਟਤਾ ਦੀ ਮਤਲਬ ਲੋੜ ਆ ਪੂਰੀ?
ਦੇਖੋ ਜੀ, ਮੈਂ ਤਾਂ ਇੱਕ ਗੱਲ ਕਹਿਣਾ ਹੁੰਦਾ ਵੀ ਹਮੇਸ਼ਾ ਹੀ ਸਾਡੇ ਕਿਸਾਨ ਆਗੂਆਂ ਨੇ ਲਾ ਲਓ ਜਾਂ ਪਹਿਲਾਂ ਵੀ ਜਿੰਨੇ ਅੰਦੋਲਨਕਾਰੀ ਸਾਡੇ ਹੋਏ ਹੈ, ਉਹਨਾਂ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਤੇ ਅਸੀਂ ਪਹਿਲਾਂ ਵੀ ਜਿਹੜਾ ਅੰਦੋਲਨ ਲੜਿਆ ਬੜੇ ਸਬਰ ਨਾਲ ਲੜਿਆ, ਭਾਵੇਂ ਸਾਡੇ ਉੱਤੇ ਇਹਨਾਂ ਜ਼ਾਲਮ ਸਰਕਾਰਾਂ ਨੇ ਬੜੇ ਅੱਤਿਆਚਾਰ ਢਾਏ ਨੇ, ਪਰ ਇਸ ਵਾਰ ਵੀ ਆਪਾਂ ਦੇਖ ਰਹੇ ਹਾਂ ਪਿਛਲੇ ਇੱਕ ਸਾਲ ਤੋਂ ਸਾਡੇ ਸਤਿਕਾਰਯੋਗ ਬਾਪੂ ਡੱਲੇਵਾਲ ਸਾਹਿਬ ਇਸ ਜਿਹੜੇ ਅੰਦੋਲਨ ਦੀ ਉਹ ਕੰਪੇਨ ਸਾਂਭ ਰਹੇ ਨੇ ਤੇ ਬੜੇ ਸਬਰ ਦੇ ਨਾਲ ਇਹ ਲੜਾਈ ਜਿਹੜੀ ਹੈ ਉਹ ਲੜ ਰਹੇ ਨੇ। ਸਰਕਾਰਾਂ ਦੇ ਵਿੱਚ ਤਾਕਤਾਂ ਵੱਡੀਆਂ ਨੇ, ਪਰ ਸਾਡੇ ਕਿਸਾਨ ਆਗੂ ਕੋਲ ਸਿਰਫ ਲੋਕਾਂ ਦਾ ਪਿਆਰ ਹੈ ਤੇ ਲੋਕਾਂ ਦੀ ਤਾਕਤ ਹੈ, ਜਿਹਦੇ ਕਰਕੇ ਇਸ ਅੰਦੋਲਨ ਨੂੰ ਸਾਨੂੰ ਉਮੀਦ ਹੈ ਤੇ ਇਸ ਗੱਲ ਦੀ ਬੜੀ ਆਸ ਹੈ, ਪੂਰੇ ਪੰਜਾਬ ਨੂੰ ਆਸ ਹੈ, ਪੂਰੇ ਦੇਸ਼ ਨੂੰ ਜਿਹੜੀ ਆਸ ਹੈ, ਪੂਰੇ ਵਰਲਡ ਨੂੰ ਆਸ ਹੈ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਭਾਵੇਂ ਆਪਣੀ ਜ਼ਿੰਦਗੀ ਤੋਂ ਰੁਖਸਤ ਹੋ ਸਕਦੇ ਹੈ, ਪਰ ਇਸ ਅੰਦੋਲਨ ਨੂੰ ਜਿੱਤ ਕੇ ਜਾਣਗੇ। ਇਹ ਸਾਨੂੰ ਉਹਨਾਂ ਦੇ ਉੱਪਰ ਬੜਾ ਰੱਬ ਏਡਾ ਭਰੋਸਾ ਹੈ।
ਪਰ ਬਹੁਤੇ ਕਿਸਾਨ ਆਗੂਆਂ ਦਾ ਇੱਕ ਬਿਆਨ ਆ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਸ਼ੁਰੂ ਕਰਨ ਦੀ ਲੋੜ ਨਹੀਂ ਸੀ, ਨਹੀਂ ਕਰਨਾ ਚਾਹੀਦਾ ਸੀ, ਕਿ ਇਹ ਵੱਡਾ ਫੈਸਲਾ, ਬਹੁਤ ਗਲਤ ਫੈਸਲਾ ਲਿਆ ਉਹਨਾਂ ਨੇ।
ਦੇਖੋ, ਮੈਂ ਇਹ ਕਹਿਣਾ ਕਿਉਂਕਿ ਚਲੋ ਸਾਰੇ ਜਿੰਨੇ ਵੀ ਆਗੂ ਸਾਹਿਬਾਨ ਨੇ ਸਾਡੇ ਸਤਿਕਾਰਯੋਗ ਨੇ, ਉਹਨਾਂ ਦਾ ਲੰਬਾ ਸੰਘਰਸ਼ ਹੈ, ਅਸੀਂ ਦੇ ਖਿਲਾ ਕਿਸੇ ਖਿਲਾਫ ਅਸੀਂ ਟਿੱਪਣੀ ਤਾਂ ਨਹੀਂ ਕਰਨਾ ਚਾਹੁੰਦੇ, ਪਰ ਅਸੀਂ ਇੱਕ ਜ਼ਰੂਰ ਕਹਿਣਾ ਚਾਹੁੰਦੇ ਹਾਂ ਵੀ ਉਹਨਾਂ ਆਗੂ ਸਾਹਿਬਾਨਾਂ ਨੂੰ ਜੇਕਰ ਉਹ ਇਸ ਅੰਦੋਲਨ ਦਾ ਸਾਥ ਨਹੀਂ ਦਿੰਦੇ ਤਾਂ ਸਾਰੀ ਉਮਰ ਸਾਡੇ ਜਿਹੜੇ ਲੋਕ ਹੈ ਉਹ ਤੁਹਾਨੂੰ ਕਦੇ ਵੀ ਮੂੰਹ ਨਹੀਂ ਲਾਉਣਗੇ। ਉਹ ਤੁਸੀਂ ਸੋਚਣਾ ਹੈ, ਕਿਉਂਕਿ ਅੱਜ ਵੀ ਅਸੀਂ ਜੋ ਡੱਲੇਵਾਲ ਸਾਹਿਬ ਲਈ ਬੈਠੇ ਸੀ, ਚੜੂਨੀ ਸਾਹਿਬ ਜੀ ਨੂੰ ਵੀ ਕਹਿ ਰਹੇ ਸੀ ਕਿ ਗੁਰਨਾਮ ਸਿੰਘ ਤੂੰ ਦੇਖ ਲੈ, ਤੇਰੇ ਸਾਹਮਣੇ ਆ ਜੋ ਕੁਛ ਹੋ ਰਿਹਾ। ਜੇ ਇਹ ਕੋਈ ਭਾਣਾ ਇਹੋ ਜਿਹਾ ਵਾਪਰ ਗਿਆ ਤਾਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਕਦੇ ਵੀ ਮਾਫ ਨਹੀਂ ਕਰਨਾ। ਸੋ ਇਸ ਕਰਕੇ ਇਕੱਲੇ ਚੜੂਨੀ ਸਾਹਿਬ ਨੂੰ ਨਹੀਂ ਕਿਹਾ, ਇਹ ਪੂਰੇ ਪੰਜਾਬ ਦੇ ਉਹਨਾਂ ਜਿਹੜੀਆਂ ਬੱਤੀ ਜਥੇਬੰਦੀਆਂ ਹੈਗੀਆਂ, ਸਾਰੇ ਜੋ ਆਗੂ ਇੱਥੇ ਨਹੀਂ ਪਹੁੰਚੇ ਉਹਨਾਂ ਲਈ ਵੀ ਇਹ ਮੈਸੇਜ ਹੈ, ਇਹ ਸੰਦੇਸ਼ ਹੈ ਡੱਲੇਵਾਲ ਸਾਹਿਬ ਦਾ ਕਿ ਜੇਕਰ ਉਹਨਾਂ ਨੂੰ ਰੱਬ ਦਾ ਰੱਬ ਨਾ ਕਰੇ ਕੋਈ ਐਸੀ ਵੈਸੀ ਗੱਲ ਹੋ ਜਾਂਦੀ ਹੈ, ਤਾਂ ਉਹਨਾਂ ਨੂੰ ਕਦੇ ਵੀ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ ਜਿਹੜੇ ਹੈ ਉਹ ਨਹੀਂ ਮਾਫ ਕਰਨਗੇ।
ਬਿਲਕੁਲ, ਰਾਕੇਸ਼ ਟਿਕੈਤ ਇੱਥੇ ਪਹੁੰਚਦੇ ਨੇ, ਉਹ ਵੀ ਗੱਲਬਾਤ ਕਰਦੇ ਨੇ ਡੱਲੇਵਾਲ ਸਾਹਿਬ ਨਾਲ, ਪਰ ਉਸ ਤੋਂ ਬਾਅਦ ਬਿਆਨ ਉਹ ਸੀ ਕਿ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਣੀ ਹੈ। ਮੀਟਿੰਗ ਤੋਂ ਬਾਅਦ ਇੱਕ ਹੋਰ ਬਾਹਰ ਆਈ ਹੈ ਗੱਲ ਨਿਕਲ ਕੇ ਕਿ ਤੇਈ ਮਤਲਬ ਦਸੰਬਰ ਨੂੰ ਪ੍ਰੋਟੈਸਟ ਹੋਣਗੇ, ਉਹਨਾਂ ਵੱਲੋਂ ਜ਼ਿਲ੍ਹੇ ਲੈਵਲ ਤੇ ਪ੍ਰੋਟੈਸਟ ਹੋਣਗੇ। ਕੀ ਲੱਗਦਾ ਤੁਹਾਨੂੰ, ਉਹ ਸਾਰਥਿਕ ਗੱਲ ਤਾਂ ਨਹੀਂ ਸਾਹਮਣੇ ਆਈ?
ਦੇਖੋ ਜੀ, ਇਹ ਕੋਈ ਵਜਨਦਾਰ ਗੱਲ ਨਹੀਂ ਹੈਗੀ। ਆਗੂ ਸਾਹਿਬਾਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਸਾਡੇ ਲਈ ਇੱਕ ਇੱਕ ਮਿੰਟ ਸਹਾਈ ਹੈ, ਕਿਉਂਕਿ ਇੱਕ ਇੱਕ ਸਾਡਾ ਆਗੂ ਜਿਹੜਾ ਹੈ ਉਹ ਮਰਨ ਵਰਤ ਤੇ ਬੈਠਾ ਹੈ, ਉਹਨਾਂ ਤੋਂ ਕਿਸੇ ਸਮੇਂ ਵੀ ਕੁਝ ਵੀ ਹੋ ਸਕਦਾ ਹੈ। ਆਪਾਂ ਇਸ ਚੀਜ਼ ਨੂੰ ਠੰਡੇ ਪਾ ਰਹੇ ਹਾਂ, ਕਦੇ ਆਪਾਂ ਇਹ ਸੋਚ ਰਹੇ ਹਾਂ ਕਿ ਸਾਡੇ ਤੇਈ ਤਰੀਕ ਆਉਣੀ ਹੈ ਜਾਂ ਅਸੀਂ ਪੱਚੀ ਤਰੀਕ ਨੂੰ ਉਡੀਕ ਰਹੇ ਹਾਂ। ਇਹਦਾ ਮਤਲਬ ਆਪਾਂ ਇਹ ਸੋਚ ਰਹੇ ਹਾਂ ਵੀ ਡੱਲੇਵਾਲ ਸਾਹਿਬ ਕਦੋਂ ਇੱਥੋਂ ਜਹਾਨ ਤੋਂ ਜਾਣ। ਸੋ ਇਸ ਕਰਕੇ ਅਸੀਂ ਸਾਡੇ ਇੱਕ ਆਮ ਕਿਸਾਨਾਂ ਵੱਲੋਂ, ਸਾਡੇ ਨੌਜਵਾਨਾਂ ਵੱਲੋਂ ਅਪੀਲ ਹੈ, ਹੱਥ ਜੋੜ ਕੇ ਬੇਨਤੀ ਹੈ ਸਾਰੇ ਆਗੂ ਸਾਹਿਬਾਨਾਂ ਨੂੰ ਕਿ ਤੁਸੀਂ ਜਿਹੜੀਆਂ ਆਪਣੀਆਂ ਨਿੱਕੀਆਂ ਮੋਟੇ ਜਿਹੜੇ ਗਿਲੇ ਸ਼ਿਕਵੇ ਆ ਉਹ ਬਾਅਦ ਦੇ ਵਿੱਚ ਕਰ ਲਿਓ, ਪਰ ਤੁਸੀਂ ਇਸ ਸਮੇਂ ਸਾਨੂੰ, ਸਾਡੇ ਇਸ ਬਾਪੂ ਨੂੰ ਜ਼ਰੂਰਤ ਆ ਤੁਹਾਡੀ, ਤੁਸੀਂ ਸਾਰੇ ਇੱਕ ਮੰਚ ਦੇ ਇਕੱਠੇ ਹੋ। ਇਹ ਲੜਾਈ ਇਕੱਲੇ ਪੰਜਾਬ ਦੀ ਨਹੀਂ, ਇਕੱਲੇ ਡੱਲੇਵਾਲ ਸਾਹਿਬ ਦੀ ਨਹੀਂ ਹੈਗੀ, ਇਹ ਲੜਾਈ ਪੂਰੇ ਭਾਰਤ ਦੀ ਹੈ, ਭਾਰਤ ਦੇ ਕਿਸਾਨਾਂ ਦੀ ਹੈ, ਵੱਖ-ਵੱਖ ਜਿਹੜੀਆਂ ਸਟੇਟਾਂ ਦੇ ਵਿੱਚ ਬੈਠੇ ਕਿਸਾਨਾਂ ਦੀ ਲੜਾਈ ਹੈ। ਸੋ ਇਸ ਕਰਕੇ ਛੋਟੇ ਦੁਕਾਨਦਾਰਾਂ ਦੀ ਵੀ ਲੜਾਈ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਸਾਰੇ ਇਕਜੁੱਟ ਹੋ ਕੇ ਇਸ ਪੰਜਾਬ ਦੀ ਲੜਾਈ ਨੂੰ, ਇਹ ਭਾਰਤ ਦੀ ਲੜਾਈ ਦੇ ਵਿੱਚ ਹਿੱਸਾ ਬਣੋ। ਜਿਵੇਂ ਪਹਿਲਾਂ ਆਪਾਂ ਅੰਦੋਲਨ ਜਿੱਤ ਕੇ ਆਏ ਹਾਂ, ਉਸ ਅੰਦੋਲਨ ਨੂੰ ਅਧੂਰੇ ਰਹਿੰਦੀਆਂ ਮੰਗਾਂ ਨੂੰ ਪੂਰਾ ਕਰਵਾ ਕੇ ਤੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਇੱਕ ਚੰਗਾ ਸੰਦੇਸ਼ ਦਿਓ ਤੇ ਆਉਣ ਵਾਲੀਆਂ ਸਰਕਾਰਾਂ ਨੂੰ ਇਸ ਗੱਲ ਦਾ ਜਿਹੜਾ ਮੂੰਹ ਤੋੜ ਜਵਾਬ ਮਿਲੇ ਕਿ ਇਹ ਲੋਕ ਜਿਹੜੇ ਆ ਇਹ ਹਮੇਸ਼ਾ ਇਕੱਠੇ ਰਹਿੰਦੇ ਆ, ਪੰਜਾਬ ਹਮੇਸ਼ਾ ਹੀ ਏਕਤਾ ਦੇ ਨਾਲ ਜਿੱਤਦਾ ਆਇਆ ਤੇ ਹੁਣ ਵੀ ਆਪਾਂ ਇਸ ਅੰਦੋਲਨ ਨੂੰ ਏਕਤਾ ਦੇ ਨਾਲ ਜਿੱਤੀਏ।
ਨਹੀਂ, ਤੁਹਾਨੂੰ ਇਹ ਨਹੀਂ ਲੱਗਦਾ ਗੁਰਪਿਆਰ ਬਾਈ ਜੀ ਵੀ ਰਿਸਪੌਂਸ ਆ ਜਿਹੜਾ ਉਹ ਨੈਗੇਟਿਵ ਆ ਰਿਹਾ? ਹਜੇ ਤੱਕ ਸਰਕਾਰਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਪਹਿਲਾਂ ਚਲੋ ਫਰਵਰੀ ਤੋਂ ਬੈਠੇ ਸੀ, ਹੁਣ ਤਾਂ ਇੱਕ ਇੱਕ ਮਿੰਟ ਜਿਵੇਂ ਆਪਾਂ ਗੱਲਬਾਤ ਕਰਦੇ ਹਾਂ ਕਿ ਸਹਾਈ ਆ, ਹੁਣ ਵੀ ਕੋਈ ਹਲਚਲ ਜੀ ਹੁੰਦੀ ਨਜ਼ਰ ਨਹੀਂ ਆਈ, ਜਿਵੇਂ ਉਹਨਾਂ ਦਾ ਸਰੀਰ ਕਾਫੀ ਡਾਊਨ ਹੋ ਰਿਹਾ।
ਮਾਜਾ ਸਾਹਿਬ, ਬਿਲਕੁਲ ਤੁਹਾਡੀ ਸਹੀ ਗੱਲ ਹੈ। ਉਹ ਜਿਹੜੇ ਵੀ ਸਾਡੇ ਆਗੂ ਸਾਹਿਬਾਨ ਉਰੇ ਆਏ ਕੇ ਗਏ ਆ, ਉਹਨਾਂ ਦੇ ਵੀ ਜਿਹੜੇ ਆਪਾਂ ਵੇਖ ਰਹੇ ਕਿ ਤੁਹਾਡੀ ਮੀਡੀਆ ਰਾਹੀਂ ਸੁਣ ਰਹੇ ਆ ਉਹਨਾਂ ਨੂੰ, ਉਹਨਾਂ ਦੇ ਜਿਹੜੇ ਜਵਾਬ ਨੇ ਉਹ ਬਹੁਤੇ ਸਾਰਥਕ ਨਹੀਂ ਹੈਗੇ। ਉਹਨਾਂ ਦੀਆਂ ਗੱਲਾਂ 'ਚੋਂ ਸਾਨੂੰ ਇਹ ਝਲਕਦੀ ਹੈ ਕਿਤੇ ਨਾ ਕਿਤੇ ਨਫ਼ਰਤ ਦੀ ਜਿਹੜੀ ਬਦਬੂ ਆ ਉਹ ਮਹਿਸੂਸ ਹੁੰਦੀ ਹੈ। ਉਹਨਾਂ ਨੂੰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਉਹਨਾਂ ਨੂੰ ਜੋ ਵੀ ਇੱਥੇ ਆਏ ਆ ਤਾਂ ਉਹ ਘੱਟੋ ਘੱਟ ਆਪਣਾ ਸਮਰਥਨ ਪੂਰਾ ਦੇਣ ਵਾਸਤੇ ਆਉਣ, ਇਕੱਲੀ ਫਾਰਮੈਲਿਟੀ ਜਾਂ ਇਹ ਦਿਖਾਵਾ ਕਰਨਾ ਆਉਣ ਕਿ ਅਸੀਂ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ ਨਾਲ ਆ। ਉਹ ਜੇਕਰ ਆਏ ਤਾਂ ਅੰਦਰੋਂ ਮਨ ਦੇ ਨਾਲ ਰਾਏ ਕਰਕੇ ਤਨ ਮਨ ਦੇ ਨਾਲ ਆਉਣ ਤੇ ਸਾਡੇ ਲੋਕਾਂ ਵਾਂਗੂ ਜਿਵੇਂ ਸਾਡੇ ਕਿਸਾਨ ਭਰਾ ਬੈਠੇ ਆ, ਨੌਜਵਾਨ ਬੈਠੇ ਆ, ਇਸੇ ਤਰ੍ਹਾਂ ਬੈਠ ਕੇ ਇਸ ਅੰਦੋਲਨ ਨੂੰ ਜਿੱਤਣ ਦੇ ਵਿੱਚ ਆਪਣਾ ਯੋਗਦਾਨ ਪਾਉਣ।
ਬਿਲਕੁਲ, ਤੁਹਾਨੂੰ ਕੀ ਲੱਗਦਾ ਜੇਕਰ ਹਜੇ ਵੀ ਕੋਈ ਗੱਲਬਾਤ ਨਹੀਂ ਹੁੰਦੀ, ਹਜੇ ਵੀ ਕੋਈ ਮੀਟਿੰਗ ਨਹੀਂ ਮਿਲਦੀ, ਤਾਂ ਨੁਕਸਾਨ ਹੋ ਸਕਦਾ ਬਹੁਤ ਵੱਡਾ?
ਬਈ ਇਹ ਤੋਂ ਸਾਰਿਆਂ ਨੂੰ ਪਤਾ ਹੀ ਆ ਵੀ ਸਾਹਮਣੇ ਆਪਣੇ ਨੁਕਸਾਨ ਤਾਂ ਹੋਣਾ ਲਗਭਗ ਤੈਅ ਹੈ, ਕਿਉਂਕਿ ਜੇਕਰ ਸਰਕਾਰ ਆਪਣਾ ਡੈਡਲੋਕ ਨਹੀਂ ਖੋਲਦੀ ਤਾਂ ਨੁਕਸਾਨ ਤਾਂ ਹੰਡਰਡ ਪਰਸੈਂਟ ਹੋਣਾ। ਪਹਿਲਾਂ ਵੀ ਪਿਛਲੇ ਸਾਲ ਅਸੀਂ ਇੱਕ ਨੌਜਵਾਨ ਦੀ ਜਿਹੜੀ ਉਹ ਸ਼ਹੀਦੀ ਪ੍ਰਾਪਤ ਇੱਥੋਂ ਕਰ ਚੁੱਕੇ ਹਾਂ ਤੇ ਉਹਦਾ ਵੀ ਨੁਕਸਾਨ ਵੱਡਾ ਝੱਲਿਆ। ਕਿੰਨੇ ਸਾਡੇ ਨੌਜਵਾਨ, ਸਾਡੇ ਬਜ਼ੁਰਗ ਜਿਹੜੇ ਆ ਉਹ ਜ਼ਖਮੀ ਹੋਏ ਆ ਤੇ ਹੁਣ ਵੀ ਆਪਾਂ ਸੰਭੂ ਬਾਰਡਰ ਤੇ ਤਕਰੀਬਨ ਰੋਜ਼ ਵਾਂਗੂ ਤੁਸੀਂ ਦੇਖ ਰਹੇ ਹੋ, ਤੁਹਾਡਾ ਮੀਡੀਆ ਰੋਜ਼ ਵਾਂਗੂ ਕੈਚ ਕਰ ਰਿਹਾ ਕਿ ਰੋਜ਼ ਵਾਂਗੂ ਆਪਣੇ ਨੌਜਵਾਨਾਂ ਦਾ ਨੁਕਸਾਨ ਜਿਹੜਾ ਹੋ ਰਿਹਾ ਹੈ। ਜੇਕਰ ਸਰਕਾਰ ਟਸ ਤੋਂ ਮਸ ਨਹੀਂ ਹੁੰਦੀ ਤਾਂ ਪੰਜਾਬ ਇੱਕ ਵੱਡਾ ਹਜੂਮ ਲੈ ਕੇ ਬਹੁਤ ਜਲਦੀ ਐਕਸ਼ਨ ਲੈਣ ਜਾ ਰਿਹਾ ਹੈ। ਜੇਕਰ ਡੱਲੇਵਾਲ ਸਾਹਿਬ ਨੂੰ ਕੁਛ ਹੁੰਦਾ ਹੈ ਤਾਂ ਪੰਜਾਬ ਤੇ ਦੇ ਨਾਲ ਨਾਲ ਬਾਕੀ ਜਿਹੜੀ ਕੇਂਦਰ ਦੀਆਂ ਸਰਕਾਰਾਂ ਨੇ ਉਹ ਵੀ ਇਹ ਸੋਚ ਲੈਣ ਕਿ ਪੰਜਾਬ ਦੇ ਲੋਕ ਤੁਹਾਨੂੰ ਕਦੇ ਵੀ ਮਾਫ ਨਹੀਂ ਕਰਨਗੇ, ਤਾਂ ਤੁਹਾਡੇ ਨਾਲ ਟਕਰਾਅ ਹੋਣਾ ਜਿਹੜਾ ਹੈ ਉਹ ਲਗਭਗ ਫਿਰ ਤੈਅ ਹੈ। ਜੇਕਰ ਸਾਡੇ ਕਿਸਾਨ ਇੱਥੋਂ ਨਾਰਾਜ਼ ਹੋ ਕੇ ਮੁੜਦੇ ਆ ਤਾਂ ਵੀ ਤੁਹਾਡੇ ਨਾਲ ਜਿਹੜਾ ਨੁਕਸਾਨ ਹੋਣਾ ਉਹ ਵੀ ਲਗਭਗ ਤੈਅ ਹੈ।
ਬਿਲਕੁਲ, ਉਹਨਾਂ ਦੇ ਪੋਤਰੇ ਨੇ ਬਹੁਤ ਹੀ ਭਾਵੁਕ ਹੋ ਕੇ ਇੱਕ ਸਪੀਚ ਵੀ ਦਿੱਤੀ ਆ, ਕਿਹਾ ਇੱਕ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਨੂੰ ਹੋਕਾ ਵੀ ਦਿੱਤਾ ਕਿ ਪਹੁੰਚੋ। ਕੀ ਲੱਗਦਾ ਉਸ ਤੋਂ ਬਾਅਦ ਕਾਫੀ ਮਤਲਬ ਇੱਥੇ ਵਧਿਆ ਰਸ਼, ਵਧਿਆ, ਕਿਸਾਨ ਪਹੁੰਚੇ ਨੇ ਇੱਥੇ?
ਬਿਲਕੁਲ ਬਾਈ, ਇਹ ਇਕੱਲੇ ਉਹਨਾਂ ਦੇ ਪੋਤੇ ਦੀ ਲੜਾਈ ਨਹੀਂ ਹੈਗੀ। ਉਹਨਾਂ ਦੇ ਪੋਤੇ ਦੇ ਇੱਕ ਬਿਆਨ ਸਾਡੇ ਆਪਣੇ ਬੱਚਿਆਂ ਲਈ ਵੀ ਬਿਆਨ ਬਣਦੇ ਆ, ਕਿਉਂਕਿ ਇੱਕ ਛੋਟਾ ਜਿਹਾ ਮਾਸੂਮ ਬੱਚਾ ਜਦੋਂ ਇਹ ਗੱਲਾਂ ਕਰ ਰਿਹਾ ਕਿ ਮੇਰੇ ਦਾਦਾ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ, ਤਾਂ ਸਾਡੇ ਵੀ ਜਿਹੜੇ ਅੰਦਰੋਂ ਝੰਜੋੜੇ ਜਾਂਦੇ ਆ ਸਰੀਰ, ਤੇ ਸਾਨੂੰ ਵੀ ਇਸ ਗੱਲ ਤੋਂ ਸਿੱਖਣਾ ਚਾਹੀਦਾ, ਕਿਉਂਕਿ ਇਹ ਉਹਦੇ ਪੋਤੇ ਦੀ ਆਵਾਜ਼ ਇਸ ਕਰਕੇ ਹੈ ਕਿਉਂਕਿ ਉਹਦਾ ਆਪਦੇ ਪਰਿਵਾਰ ਦਾ ਜੀ ਬੈਠਾ ਹੈ। ਮੈਂ ਕਹਿੰਦਾ ਪ੍ਰਮਾਤਮਾ ਸਾਡੇ ਬਾਪੂ ਨੂੰ ਇੱਕ ਲੰਬੀ ਉਮਰ ਬਖਸ਼ੇ, ਇਹੋ ਜਿਹਾ ਪਰਿਵਾਰ ਜਿਹੜਾ ਹੈ, ਇਹੋ ਜਿਹਾ ਪਰਿਵਾਰ ਹਰ ਇੱਕ ਇਨਸਾਨ ਨੂੰ ਦੇਵੇ, ਇਹੋ ਜਿਹਾ ਪਿਓ ਹਰ ਇੱਕ ਇਨਸਾਨ ਨੂੰ ਦੇਵੇ, ਤੇ ਜਿਹੜਾ ਸਾਡੇ ਪੰਜਾਬ ਦੇ ਲੋਕਾਂ ਲਈ ਬੈਠਾ ਹੈ। ਜੇਕਰ ਡੱਲੇਵਾਲ ਸਾਹਿਬ ਆਪ ਕੋਈ ਆਪਣੀ ਮੰਗਾਂ ਦੇ ਲਈ ਬੈਠਦੇ ਤਾਂ ਅਸੀਂ ਕਹਿ ਸਕਦੇ ਕਿ ਉਹਨਾਂ ਨਾਲ ਪਰਸਨਲ ਕਿਸੇ ਦੀ ਲੜਾਈ ਹੋ ਸਕਦੀ ਹੈ, ਪਰ ਉਹ ਪੰਜਾਬ ਦੇ ਕਿਸਾਨਾਂ ਦੇ, ਭਾਰਤ ਦੇ ਕਿਸਾਨਾਂ ਦੇ ਲਈ ਬੈਠੇ ਆ, ਮਜ਼ਦੂਰਾਂ ਦੇ ਲਈ ਬੈਠੇ ਆ, ਦੁਕਾਨਦਾਰਾਂ ਦੇ ਲਈ ਬੈਠੇ ਆ। ਸੋ ਇਸ ਕਰਕੇ ਇਹ ਇਕੱਲੇ ਉਸ ਬੱਚੇ ਦੇ ਬਿਆਨਾਂ ਦੇ ਨਾਲ ਹੀ ਨਹੀਂ, ਆਪਣੇ ਪੰਜਾਬ ਦੇ ਜਿੰਨੇ ਵੀ ਕਿਸਾਨ ਭਰਾ ਹੈਗੇ ਆ ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਇੱਕ ਛੋਟਾ ਬੱਚਾ ਵੀ ਆਪਾਂ ਨੂੰ ਸੰਦੇਸ਼ ਦੇ ਰਿਹਾ। ਪਰ ਉਸ ਤੋਂ ਬਾਅਦ ਜਿਹੜੇ ਲੋਕ ਆਏ ਆ, ਇੱਕ ਜਿਗਰੇ ਵਾਲੇ ਲੋਕ ਇੱਥੇ ਆਏ ਆ ਤੇ ਅੱਗੇ ਵੀ ਆ ਰਹੇ ਆ, ਤੇ ਹੁਣ ਵੀ ਜਿਹੜੇ ਪਿਛਲੇ ਹਫ਼ਤੇ ਤੋਂ ਆਪਾਂ ਦੇਖ ਰਹੇ ਆ ਦਿਨ ਪਰ ਦਿਨ ਹੁਣ ਜਿਹੜੀਆਂ ਫਿਲਮ ਇੰਡਸਟਰੀ ਦੇ ਅਦਾਕਾਰ ਉਹ ਵੀ ਪਹੁੰਚਣ ਲੱਗੇ ਹੋਏ ਆ, ਤੇ ਸਾਡੇ ਕਿਸਾਨ ਭਰਾ ਜਿਹੜੇ ਆ ਰੋਜ਼ ਪਰ ਰੋਜ਼ ਆਪਣੀਆਂ ਜਥੇਬੰਦੀਆਂ ਤੋਂ ਇਲਾਵਾ ਵੱਖ ਹੋ ਕੇ ਉਹ ਵੀ ਬੜੇ ਗਿਣਤੀ ਦੇ ਵਿੱਚ ਹਾਜ਼ਰ ਹੋ ਰਹੇ ਆ। ਸੋ ਜਿਹੜੇ ਰਹਿੰਦੇ ਆ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਯਾਰ ਤੁਸੀਂ ਇਸ ਬਾਰਡਰ ਦੇ ਉੱਤੇ ਪਹੁੰਚੋ। ਇਹ ਲੜਾਈ ਇਕੱਲੇ ਜਗਜੀਤ ਸਿੰਘ ਡੱਲੇਵਾਲ ਜਾਂ ਉਹਦੇ ਪਰਿਵਾਰ ਦੀ ਨਹੀਂ ਹੈਗੀ, ਇਹ ਲੜਾਈ ਪੂਰੇ ਭਾਰਤ ਦੀ ਆ, ਤੁਹਾਡੇ ਲਈ ਲੜਾਈ ਜਿਹੜੇ ਡੱਲੇਵਾਲ ਸਾਹਿਬ ਲੜ ਰਹੇ ਆ। ਸੋ ਇਸ ਕਰਕੇ ਆਪਾਂ ਨੂੰ ਆਪ ਜਿਹੜੇ ਆਮ ਮੁਹਾਰੇ ਆਉਣਾ ਚਾਹੀਦਾ। ਇਹ ਸਪੈਸ਼ਲ ਕਿਸੇ ਨੂੰ ਸੱਦੇ ਸੁਨੇਹੇ ਨਹੀਂ ਲਾਏ ਜਾਂਦੇ, ਕਿਉਂਕਿ ਇਹ ਹੱਕਾਂ ਦੀ ਲੜਾਈ ਹੈ, ਕਿਸੇ ਇਕੱਲੇ ਪਰਸਨ ਦੀ ਲੜਾਈ ਨਹੀਂ ਹੈਗੀ।
ਬਿਲਕੁਲ ਜੀ, ਨੌਜਵਾਨ ਕਿਸਾਨ ਨੇ ਗੁਰਪਿਆਰ ਚੱਠਾ, ਚੱਠੇ ਪਿੰਡ ਦੇ ਕਿਸਾਨ ਨੇ ਜਿਹੜੇ ਇੱਥੇ ਮੌਜੂਦ ਨੇ, ਸੋ ਗੱਲਬਾਤ ਵੀ ਕਰਾਂਗੇ।
ਬਾਈ ਜੀ, ਜੇ ਡੱਲੇ
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਅਸੀਂ ਕਿਸੇ ਜਥੇਬੰਦੀ ਨੂੰ ਮਾਫ ਨਹੀਂ ਕਰਾਂਗੇ, ਨਾ ਅੱਜ ਤੋਂ ਬਾਅਦ ਮੂੰਹ ਲਾਵਾਂਗੇ। ਸਾਡੀ ਤਾਂ ਇਹੀ ਸਾਰਿਆਂ ਮੂਹਰੇ ਅਰਦਾਸ ਆ ਕਿ ਉਹਨਾਂ ਦੀ ਵੱਡੀ ਉਮਰ ਹੋਵੇ ਤੇ ਅਸੀਂ ਉਹਨਾਂ ਦੇ ਨਾਲ ਆ। ਜਿਹੜਾ ਉਹਨਾਂ ਨੇ ਸਟੈਪ ਚੱਕਿਆ ਉਹ ਸਾਡੇ ਲਈ ਚੱਕਿਆ, ਸਾਡੇ ਬੱਚਿਆਂ ਲਈ ਚੱਕਿਆ। ਪਰ ਜੇ ਜਥੇਬੰਦੀਆਂ ਕੋਈ ਨਹੀਂ ਛੇਤੀ ਕੋਈ ਸਟੈਪ ਚੱਕਦੀਆਂ, ਨਹੀਂ ਇੱਥੇ ਪਹੁੰਚਦੀਆਂ, ਤਾਂ ਅਸੀਂ ਉਹਨਾਂ ਦਾ ਵਿਰੋਧ ਵੀ ਕਰਾਂਗੇ। ਇਹ ਤੋਂ ਬਾਅਦ ਜਾ ਕੇ ਉੱਥੇ ਅਸੀਂ ਉਹਨਾਂ ਨੂੰ ਕਦੇ ਵੀ ਕਿਸੇ ਗੱਲ ਦੇ ਵਿੱਚ ਉਹਨਾਂ ਦਾ ਨਾਲ ਨਹੀਂ ਖੜਾਂਗੇ ਉਹਨਾਂ ਦੇ ਕਿਸੇ ਗੱਲ ਦੇ ਵਿੱਚ ਵੀ।
ਠੀਕ ਹੈ, ਜਾਣੀ ਕਿ ਜਥੇਬੰਦੀਆਂ ਤੇ ਵੀ ਰੋਸ ਆ ਤੁਹਾਨੂੰ?
ਪੂਰਾ ਰੋਸਾ ਬਾਈ ਜੀ, ਪੂਰਾ ਰੋਸਾ ਕਿ ਉਹਨਾਂ ਨੂੰ ਪਹੁੰਚਣਾ ਚਾਹੀਦਾ ਸੀ ਹੁਣ ਤੱਕ ਇੱਥੇ।
ਠੀਕ ਹੈ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ, ਮੱਖਣ ਸਿੰਘ ਹੈ ਜੀ ਮੇਰਾ ਨਾਮ।
ਅੱਛਾ ਮੱਖਣ ਸਿੰਘ ਜੀ, ਫਿਰ ਸੰਗਤ ਤੁਹਾਡੇ ਪਿੰਡ ਦੀ ਮੌਜੂਦ ਆ ਇੱਥੇ ਪਹਿਲੇ ਦਿਨ ਤੋਂ ਹੀ?
ਹਾਂਜੀ ਹਾਂਜੀ ਹਾਂਜੀ, ਅਸੀਂ ਤੇਰਾਂ ਫਰਵਰੀ ਤੋਂ ਲਗਾਤਾਰ ਡਟੇ ਹੋਏ ਹਾਂ ਜੀ, ਲਗਾਤਾਰ ਡਿਊਟੀਆਂ ਨਿਭਾ ਰਹੇ ਨੇ ਸਾਡੇ ਹਨਾ ਸੇਵਾਦਾਰ ਫਿਰ।
ਠੀਕ ਹੈ, ਤੇ ਮੌਜੂਦ ਰਹਿਣਾ ਉਦੋਂ ਤੱਕ ਡਟੇ ਰਹਿਣਾ ਵੀ ਮਹੀਨੇ ਤਾਂ ਬਹੁਤ ਬੀਤ ਗਏ ਜੀ।
ਹਾਂਜੀ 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 ਹਾਂਜੀ, ਡਟ ਕੇ ਸਾਥ ਦੇਣਾ ਜੀ, ਕਿਉਂਕਿ ਲੜਾਈ ਸਾਡੀ ਇਹਨਾਂ ਨਸਲਾਂ ਤੇ ਫਸਲਾਂ ਦੀ ਹੈਗੀ। ਸਾਡਾ ਫਰਜ਼ ਬਣਦਾ ਸਾਥ ਦੇਣ ਦਾ, ਨਾਲ ਖੜਨ ਦਾ।
ਠੀਕ ਹੈ,
ਸਾਡੇ ਲਈ ਡੱਲੇਵਾਲ ਸਾਹਿਬ ਇੰਨਾ ਕੁਛ ਕਰ ਰਹੇ ਨੇ, ਸਾਡਾ ਵੀ ਫਰਜ਼ ਬਣਦਾ ਡਿਊਟੀ ਨਿਭਾਉਣ ਦਾ।
ਠੀਕ ਹੈ, ਤੇ ਉਹ ਡਿਊਟੀ ਨਿਭਾ ਰਹੇ ਹੋ ਤੁਸੀਂ?
ਹਾਂਜੀ, ਡਿਊਟੀ ਨਿਭਾ ਰਹੇ ਜੀ ਦਿਲੋਂ ਤਨ ਮਨੋਂ।
ਠੀਕ ਹੈ, ਬਿਲਕੁਲ ਜੀ। ਸੋ ਚੱਠੇ ਪਿੰਡ ਦੇ ਕਿਸਾਨ ਨੇ ਜਿਹੜੇ ਉਹ ਮੌਜੂਦ ਨੇ ਅਤੇ ਕਹਿ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਲਗਾਤਾਰ ਜਾਰੀ ਆ ਤੇ ਜਿਹੜੇ ਹਾਲਾਤ ਨੇ ਉਹਨਾਂ ਦੇ ਸਰੀਰਕ ਪੱਖੋਂ ਬਹੁਤ ਕਮਜ਼ੋਰ ਹੋ ਰਹੇ ਨੇ, ਕਿ ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਤੁਰੰਤ ਨਾਲ ਜੁੜਨਾ ਚਾਹੀਦਾ। ਕੈਮਰਾਮੈਨ ਹੈਪੀ ਸ਼ਰਮਾ ਨਾਲ ਅਮਨਦੀਪ ਸਿੰਘ ਮਾਝਾ, punjabi lok channel.